ਪੰਜਾਬ ਬਹੁਤ ਦੇਰ ਤੋਂ ਕੰਮ ਨਹੀਂ ਕੀਤਾ ਸੀਗਾ, ਸੋ ਮੈਨੂੰ ਲੱਗਾ ਕਿ ਜਿਹੜੀ ਮੇਰੀ ਲੈਂਗੁਏਜ ਆ ਖੁਦ ਦੀ, ਜਿਹ 'ਚ ਮੈਂ ਮਤਲਬ ਮਾਹਿਰ ਆ, ਉਹ ਲੈਂਗੁਏਜ 'ਚ ਤਾਂ ਮੈਨੂੰ ਕੰਮ ਕਰਨਾ ਹੀ ਚਾਹੀਦਾ। ਸੋ ਮੈਨੂੰ ਲੱਗਾ ਕਿ ਇੱਕ ਵੀਮਨ ਓਰੀਐਂਟਡ ਫਿਲਮ ਆਉਣੀ ਬਹੁਤ ਜ਼ਰੂਰੀ ਆ। ਸੋ ਮੈਨੂੰ ਲੱਗਾ ਕਿ ਮੇਰੇ ਕੋਲ ਮੌਕਾ ਵਾ ਇਸ ਟਾਈਮ ਆਉਣ ਦਾ। ਸੋ I think project ਬਹੁਤ, ਇਹਨਾਂ ਨੇ ਫਿਲਮ ਬਹੁਤ ਸੋਹਣੀ ਲਿਖੀ ਸੀ, ਮੈਨੂੰ ਇਹਨਾਂ 'ਤੇ ਟਰਸਟ ਸੀ। ਪਹਿਲਾਂ ਤਾਂ ਫॉर your kind information, ਇਹਨਾਂ ਨੇ ਮੈਨੂੰ 3 ਸਾਲ ਬਾਅਦ ਟਾਈਮ ਦਿੱਤਾ ਵਾ ਫਿਲਮ ਦਾ, ਤੇ ਮੈਨੂੰ ਇਹਨਾਂ 'ਤੇ ਹੀ ਟਰਸਟ ਸੀਗਾ ਕਿ ਮੈਂ ਫਿਲਮ ਜੇ ਕੀਤੀ ਵਿਮਨ ਓਰੀਐਂਟਡ ਜਾਂ ਆਪਣੇ 'ਤੇ ਬੈਟ ਕੀਤਾ Punjabi Cinema 'ਚ, ਤਾਂ ਮੈਂ ਅਮਰਜੀਤ ਸਾਰੋ ਤੋਂ ਇਲਾਵਾ ਨਹੀਂ ਕਰ ਸਕਦੀ। ਸੋ ਮੈਂ ਇਹਨਾਂ ਨੇ ਜਦੋਂ ਫਿਲਮ ਲਿਖੀ, ਰੈਡੀ ਕੀਤੀ, ਅਸੀਂ ਪੜ੍ਹੀ ਤਾਂ ਬੜਾ ਮਜ਼ਾ ਆਇਆ। ਮੈਨੂੰ ਲੱਗਾ let's do it.
ਕਿਆ ਬਾਤ ਹੈ, ਬਹੁਤ ਖੂਬ। ਐਂਡ ਇੱਕ ਹੋਰ, ਪ੍ਰੋਡਿਊਸਰ ਹੁਣ ਤੁਸੀਂ ਬਣ ਚੁੱਕੇ ਹੋ, ਨਾਲ ਪ੍ਰੋਡਿਊਸਰ ਦਾ ਸਫ਼ਰ ਕੀ ਐਡੀਸ਼ਨਲ ਰਿਸਪੌਂਸਿਬਿਲਿਟੀ ਸੀ ਜਾਂ ਈਜ਼ੀ ਰਿਹਾ ਸਭ ਕੁਝ?
ਦੇਖੋ, ਸਾਡੇ ਤੇ ਕੋਈ ਪੈਸੇ ਲਾ ਨਹੀਂ ਰਿਹਾ ਸੀ, ਅਸੀਂ ਕਿਹਾ ਆਪੇ ਹੀ ਲਾ ਲੈਂਦੇ ਹਾਂ। ਇੱਕ ਵਾਰੀ ਪਹਿਲਾਂ ਆਪ ਆਉਂਦੇ ਹਾਂ, ਫਿਰ ਉਸ ਤੋਂ ਬਾਅਦ ਲੋਕੀ ਆਪ ਆਉਣਗੇ ਸਾਡੇ ਤੋਂ।
ਕਿਆ ਬਾਤ ਹੈ, ਬਹੁਤ ਖੂਬ, ਤੁਹਾਨੂੰ ਆਲ ਦੀ ਵੈਰੀ ਬੈਸਟ।
ਪੰਜਾਬ ਬਹੁਤ ਦੇਰ ਤੋਂ ਕੰਮ ਨਹੀਂ ਕੀਤਾ ਸੀਗਾ, ਸੋ ਮੈਨੂੰ ਲੱਗਾ ਕਿ ਜਿਹੜੀ ਮੇਰੀ ਲੈਂਗੁਏਜ ਆ ਖੁਦ ਦੀ, ਜਿਹ 'ਚ ਮੈਂ ਮਤਲਬ ਮਾਹਿਰ ਆ, ਉਹ ਲੈਂਗੁਏਜ 'ਚ ਤਾਂ ਮੈਨੂੰ ਕੰਮ ਕਰਨਾ ਹੀ ਚਾਹੀਦਾ। ਸੋ ਮੈਨੂੰ ਲੱਗਾ ਕਿ ਇੱਕ ਵੀਮਨ ਓਰੀਐਂਟਡ ਫਿਲਮ ਆਉਣੀ ਬਹੁਤ ਜ਼ਰੂਰੀ ਆ। ਸੋ ਮੈਨੂੰ ਲੱਗਾ ਕਿ ਮੇਰੇ ਕੋਲ ਮੌਕਾ ਵਾ ਇਸ ਟਾਈਮ ਆਉਣ ਦਾ। ਸੋ I think project ਬਹੁਤ, ਇਹਨਾਂ ਨੇ ਫਿਲਮ ਬਹੁਤ ਸੋਹਣੀ ਲਿਖੀ ਸੀ, ਮੈਨੂੰ ਇਹਨਾਂ 'ਤੇ ਟਰਸਟ ਸੀ। ਪਹਿਲਾਂ ਤਾਂ ਫॉਰ your kind information, ਇਹਨਾਂ ਨੇ ਮੈਨੂੰ 3 ਸਾਲ ਬਾਅਦ ਟਾਈਮ ਦਿੱਤਾ ਵਾ ਫਿਲਮ ਦਾ, ਤੇ ਮੈਨੂੰ ਇਹਨਾਂ 'ਤੇ ਹੀ ਟਰਸਟ ਸੀਗਾ ਕਿ ਮੈਂ ਫਿਲਮ ਜੇ ਕੀਤੀ ਵਿਮਨ ਓਰੀਐਂਟਡ ਜਾਂ ਆਪਣੇ 'ਤੇ ਬੈਟ ਕੀਤਾ Punjabi Cinema 'ਚ, ਤਾਂ ਮੈਂ ਅਮਰਜੀਤ ਸਾਰੋ ਤੋਂ ਇਲਾਵਾ ਨਹੀਂ ਕਰ ਸਕਦੀ। ਸੋ ਮੈਂ ਇਹਨਾਂ ਨੇ ਜਦੋਂ ਫਿਲਮ ਲਿਖੀ, ਰੈਡੀ ਕੀਤੀ, ਅਸੀਂ ਪੜ੍ਹੀ ਤਾਂ ਬੜਾ ਮਜ਼ਾ ਆਇਆ। ਮੈਨੂੰ ਲੱਗਾ let's do it.
ਕਿਆ ਬਾਤ ਹੈ, ਬਹੁਤ ਖੂਬ। ਐਂਡ ਇੱਕ ਹੋਰ, ਪ੍ਰੋਡਿਊਸਰ ਹੁਣ ਤੁਸੀਂ ਬਣ ਚੁੱਕੇ ਹੋ, ਨਾਲ ਪ੍ਰੋਡਿਊਸਰ ਦਾ ਸਫ਼ਰ ਕੀ ਐਡੀਸ਼ਨਲ ਰਿਸਪੌਂਸਿਬਿਲਿਟੀ ਸੀ ਜਾਂ ਈਜ਼ੀ ਰਿਹਾ ਸਭ ਕੁਝ?
ਦੇਖੋ, ਸਾਡੇ ਤੇ ਕੋਈ ਪੈਸੇ ਲਾ ਨਹੀਂ ਰਿਹਾ ਸੀ, ਅਸੀਂ ਕਿਹਾ ਆਪੇ ਹੀ ਲਾ ਲੈਂਦੇ ਹਾਂ। ਇੱਕ ਵਾਰੀ ਪਹਿਲਾਂ ਆਪ ਆਉਂਦੇ ਹਾਂ, ਫਿਰ ਉਸ ਤੋਂ ਬਾਅਦ ਲੋਕੀ ਆਪ ਆਉਣਗੇ ਸਾਡੇ ਤੋਂ।
ਕਿਆ ਬਾਤ ਹੈ, ਬਹੁਤ ਖੂਬ, ਤੁਹਾਨੂੰ ਆਲ ਦੀ ਵੈਰੀ ਬੈਸਟ।
ਪੰਜਾਬ ਬਹੁਤ ਦੇਰ ਤੋਂ ਕੰਮ ਨਹੀਂ ਕੀਤਾ ਸੀਗਾ, ਸੋ ਮੈਨੂੰ ਲੱਗਾ ਕਿ ਜਿਹੜੀ ਮੇਰੀ ਲੈਂਗੁਏਜ ਆ ਖੁਦ ਦੀ, ਜਿਹ 'ਚ ਮੈਂ ਮਤਲਬ ਮਾਹਿਰ ਆ, ਉਹ ਲੈਂਗੁਏਜ 'ਚ ਤਾਂ ਮੈਨੂੰ ਕੰਮ ਕਰਨਾ ਹੀ ਚਾਹੀਦਾ। ਸੋ ਮੈਨੂੰ ਲੱਗਾ ਕਿ ਇੱਕ ਵੀਮਨ ਓਰੀਐਂਟਡ ਫਿਲਮ ਆਉਣੀ ਬਹੁਤ ਜ਼ਰੂਰੀ ਆ। ਸੋ ਮੈਨੂੰ ਲੱਗਾ ਕਿ ਮੇਰੇ ਕੋਲ ਮੌਕਾ ਵਾ ਇਸ ਟਾਈਮ ਆਉਣ ਦਾ। ਸੋ I think project ਬਹੁਤ, ਇਹਨਾਂ ਨੇ ਫਿਲਮ ਬਹੁਤ ਸੋਹਣੀ ਲਿਖੀ ਸੀ, ਮੈਨੂੰ ਇਹਨਾਂ 'ਤੇ ਟਰਸਟ ਸੀ। ਪਹਿਲਾਂ ਤਾਂ ਫॉਰ your kind information, ਇਹਨਾਂ ਨੇ ਮੈਨੂੰ 3 ਸਾਲ ਬਾਅਦ ਟਾਈਮ ਦਿੱਤਾ ਵਾ ਫਿਲਮ ਦਾ, ਤੇ ਮੈਨੂੰ ਇਹਨਾਂ 'ਤੇ ਹੀ ਟਰਸਟ ਸੀਗਾ ਕਿ ਮੈਂ ਫਿਲਮ ਜੇ ਕੀਤੀ ਵਿਮਨ ਓਰੀਐਂਟਡ ਜਾਂ ਆਪਣੇ 'ਤੇ ਬੈਟ ਕੀਤਾ Punjabi Cinema 'ਚ, ਤਾਂ ਮੈਂ ਅਮਰਜੀਤ ਸਾਰੋ ਤੋਂ ਇਲਾਵਾ ਨਹੀਂ ਕਰ ਸਕਦੀ।
ਸੋ ਮੈਂ ਇਹਨਾਂ ਨੇ ਜਦੋਂ ਫਿਲਮ ਲਿਖੀ, ਰੈਡੀ ਕੀਤੀ, ਅਸੀਂ ਪੜ੍ਹੀ ਤਾਂ ਬੜਾ ਮਜ਼ਾ ਆਇਆ। ਮੈਨੂੰ ਲੱਗਾ let's do it.
ਕੀ ਬਾਤ ਹੈ, ਬਹੁਤ ਖੂਬ। ਐਂਡ ਇੱਕ ਹੋਰ, ਪ੍ਰੋਡਿਊਸਰ ਹੁਣ ਤੁਸੀਂ ਬਣ ਚੁੱਕੇ ਹੋ ਨਾਲ, ਪ੍ਰੋਡਿਊਸਰ ਦਾ ਸਫ਼ਰ ਕੀ ਐਡੀਸ਼ਨਲ ਰਿਸਪੌਂਸਿਬਿਲਿਟੀ ਸੀ ਜਾਂ ਈਜ਼ੀ ਰਿਹਾ ਸਭ ਕੁਝ?
ਦੇਖੋ, ਸਾਡੇ ਤਾਂ ਕੋਈ ਪੈਸੇ ਲਾ ਨਹੀਂ ਰਿਹਾ ਸੀ, ਅਸੀਂ ਕਿਹਾ ਆਪੇ ਹੀ ਲਾ ਲੈਂਦੇ ਹਾਂ। ਇੱਕ ਵਾਰੀ ਪਹਿਲਾਂ ਆਪ ਆਉਂਦੇ ਹਾਂ, ਫਿਰ ਉਸ ਤੋਂ ਬਾਅਦ ਲੋਕੀ ਆਪ ਆਉਣਗੇ ਸਾਡੇ ਤੋਂ।
ਕੀ ਬਾਤ ਹੈ, ਬਹੁਤ ਖੂਬ। ਤੁਹਾਨੂੰ ਆਲ ਦੀ ਵੈਰੀ ਬੈਸਟ।